ਰਾਹ।
ਉਹ ਸਵਾਰੀ ਦੀ
ਜਿਹੜਾ ਪ੍ਰੋਟੈਸਟ ਸਾਡਾ ਬਾਰਾਂ ਵਜੇ ਤੋਂ
ਬਾਈ
ਦੇਖੋ, ਜਿਹੜਾ ਸਾਡਾ ਅੱਜ ਦਾ ਪ੍ਰੋਗਰਾਮ ਹੈ, ਉਹ ਵਿਭਾਗ ਦੇ ਵਿੱਚ ਕਿਲੋਮੀਟਰ ਸਕੀਮ ਦੇ ਨਾਂ ਤੇ ਪ੍ਰਾਈਵੇਟ ਜਿਹੜੇ ਆਪਰੇਟਰ ਨੇ ਆਪਣੀਆਂ ਬੱਸਾਂ ਪਾ ਰਹੇ ਨੇ, ਵਿਭਾਗ ਦਾ ਨਿੱਜੀਕਰਨ ਕਰ ਰਹੇ ਨੇ। ਨਾਲ ਦੀ ਨਾਲ ਅ, ਸਾਡਾ ਜਿਹੜਾ ਤਨਖਾਹ ਦਾ ਮਸਲਾ, ਅ, ਹਾਲ ਤੱਕ ਲਗਭਗ ਪੌਣੇ ਦੋ ਮਹੀਨੇ ਹੋ ਚੁੱਕੇ ਨੇ। ਸਾਡੀ ਜਿਹੜੀ ਸੈਲਰੀ ਹੈ, ਅਸੀਂ ਦੁੱਗਣੀਆਂ ਤਨਖਾਹਾਂ ਤੇ ਬਾਰਾਂ ਬਾਰਾਂ ਚੌਦਾਂ ਚੌਦਾਂ ਘੰਟੇ ਡਿਊਟੀ ਕਰਦੇ ਹਾਂ। ਹਾਲ ਤੱਕ ਜਿਹੜੀਆਂ ਸਾਡੀਆਂ ਤਨਖਾਹਾਂ ਨੇ, ਉਹ ਸਾਡੇ ਖਾਤਿਆਂ ਦੇ ਵਿੱਚ ਨਹੀਂ ਆਈਆਂ। ਤੇ ਨਾਲ ਦੀ ਨਾਲ ਇੱਕ ਸਾਡਾ ਐਗਰੀਮੈਂਟ ਸੀਗਾ, ਪੰਜ ਪਰਸੈਂਟ ਸਾਡਾ ਜਿਹੜਾ ਹਰ ਅ, ਸਾਲਾਨਾ ਲੱਗਦਾ ਸੀ, ਉਹ ਸਰਕਾਰ ਵੱਲੋਂ ਜਿਹੜੀ ਚਿੱਠੀ ਨਹੀਂ ਕੱਢੀ ਗਈ। ਇਸ ਕਰਕੇ ਅਸੀਂ ਜਿਹੜਾ ਪ੍ਰੋਗਰਾਮ ਹੈ, ਇਹ ਅੱਜ ਸਟੈਂਡ ਕੀਤਾ ਹੈਗਾ। ਜਿੰਨਾ ਤੋਂ ਜਿਹੜਾ ਟੈਂਡਰ ਹੈ ਕਿਲੋਮੀਟਰ ਸਕੀਮ ਦੀਆਂ ਬੱਸਾਂ ਦਾ, ਇਹ ਰੱਦ ਨਹੀਂ ਹੁੰਦਾ, ਉਹਨਾਂ ਤੋਂ ਜਿਹੜਾ ਸਾਡਾ ਪ੍ਰੋਗਰਾਮ ਹੈ ਉਹ ਜਾਰੀ ਰਹੇਗਾ। ਤੇ ਕੱਲ੍ਹ ਨੂੰ ਅਠਾਰਾਂ ਤਰੀਕ ਨੂੰ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਚੰਡੀਗੜ੍ਹ ਰਿਹਾਇਸ਼ ਤੇ ਅਸੀਂ ਜਿਹੜਾ ਰੋਸ ਪ੍ਰਦਰਸ਼ਨ ਧਰਨਾ ਕਰਨ ਜਾਵਾਂਗੇ। ਉੱਥੇ ਜਿਹੜੇ ਸਵਾਲ ਜਵਾਬ ਹੈ ਅਸੀਂ ਉਹਨਾਂ ਨੂੰ। ਨੁਕਸਾਨ ਤਾਂ ਦੇਖੋ ਕਿਲੋਮੀਟਰ ਸਕੀਮ ਦੀਆਂ ਗੱਡੀਆਂ ਦੇ ਬਹੁਤ ਜ਼ਿਆਦਾ ਨੁਕਸਾਨ ਨੇ ਜੀ। ਟੇਬਲ ਟਾਕ ਤੇ ਵੀ ਅਸੀਂ ਸਾਡੇ ਵਿਭਾਗ ਨਾਲ, ਸਾਡੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰ ਚੁੱਕੇ ਹਾਂ। ਅਸੀਂ ਉਹਨਾਂ ਨੂੰ ਤਰਕ ਦੇ ਹਿਸਾਬ ਤੇ ਗੱਲਬਾਤ ਕਰਕੇ ਅੰਕੜੇ ਦਿੱਤੇ ਆ ਵੀ ਜਿਹੜੀਆਂ ਕਿਲੋਮੀਟਰ ਸਕੀਮ ਦੀਆਂ ਗੱਡੀਆਂ, ਇਹ ਕਰੋੜਾਂ ਰੁਪਈਆ ਜਿਹੜਾ ਪ੍ਰਾਈਵੇਟ ਆਪਰੇਟਰ ਆ ਪੰਜਾਂ ਸਾਲਾਂ ਦੇ ਵਿੱਚ ਲੁੱਟ ਕੇ ਪੀ ਆਰ ਟੀ ਸੀ ਨੂੰ ਲੈ ਜਾਂਦਾ, ਐਂਡ ਦੇ ਵਿੱਚ ਪੰਜ ਸਾਲਾਂ ਬਾਅਦ ਜਿਹੜੀ ਉਹ ਬੱਸ ਵੀ ਹੈ ਜਿਹੜੀ ਆਪਣੀ ਲੈ ਜਾਂਦਾ। ਇਸੇ ਦੇ ਉਲਟ ਜੇਕਰ ਵਿਭਾਗ ਦੀ ਬੱਸ ਪੈਂਦੀ ਹੈ ਤਾਂ ਉਹ ਪੰਦਰਾਂ ਸਾਲ ਸਾਡੇ ਵਿਭਾਗ ਦੇ ਵਿੱਚ ਕੰਮ ਕਰ, ਉਹ ਸੇਵਾ ਨਿਭਾਉਂਦੀ ਹੈ ਆਮ ਪਬਲਿਕ ਲਈ। ਤੇ ਸਾਨੂੰ ਜਿਹੜਾ ਕਿਲੋਮੀਟਰ ਸਕੀਮ ਹੈ ਇਹਦਾ ਬਹੁਤ ਜ਼ਿਆਦਾ ਜਿਹੜਾ ਘੱਟ ਹੈ, ਕਿਉਂਕਿ ਸਾਡੀਆਂ ਪਿਛਲੇ ਸਮੇਂ 'ਚ ਵੋਲਵੋ ਬੱਸਾਂ ਤੇ ਐਚ ਬੀ ਏ ਸੀ ਬੱਸਾਂ ਨੇ ਜਿਹੜੀਆਂ ਕਿਲੋਮੀਟਰ ਸਕੀਮ 'ਚ ਆਈਆਂ ਸੀ, ਲਗਭਗ ਸੱਤ ਸਾਲਾਂ ਤੋਂ ਉਹ ਵਿਭਾਗ ਦੇ ਵਿੱਚ ਚੱਲ ਰਹੀਆਂ ਨੇ ਸਾਡੇ ਪੀ ਆਰ ਟੀ ਦੇ ਵਿੱਚ, ਔਰ ਸੱਤੇ ਸਾਲਾਂ ਤੋਂ ਲਗਾਤਾਰ ਉਹ ਘਾਟੇ 'ਚ ਨੇ। ਇੱਕ ਦਿਨ ਵੀ ਜਿਹੜੀ ਵੋਲਵੋ ਬੱਸ ਆ ਜਾਂ ਜਿਹੜੀ ਐਚ ਵੀ ਏ ਸੀ ਬੱਸ ਆ ਪ੍ਰੋਫਿਟ 'ਚ ਨਹੀਂ ਆਈ। ਇਸ ਤੋਂ ਸਿੱਧਾ ਹੁੰਦਾ ਹੈਗਾ ਵੀ ਜਿਹੜੀ ਕਿਲੋਮੀਟਰ ਸਕੀਮ ਦੀ ਬੱਸ ਆ ਉਹ ਵਿਭਾਗ ਲਈ ਘਾਟੇਮੰਦ ਆ। ਤੇ ਮੈਨੇਜਮੈਂਟ ਦੇ ਜਿਹੜੇ ਸਾਡੇ ਅਧਿਕਾਰੀ ਆ, ਪਤਾ ਨਹੀਂ ਕਿਸ ਕਰਕੇ ਜਿਹੜਾ ਉਹ ਕਿਲੋਮੀਟਰ ਗੱਡਾਂ ਗੱਡੀਆਂ ਨੂੰ, ਬੱਸਾਂ ਨੂੰ ਉਤਸ਼ਾਹਿਤ ਕਰ ਰਹੇ ਆ, ਵਿਭਾਗ ਦੇ ਵਿੱਚ ਪਾਉਣ ਲਈ ਮਜਬੂਰ ਹੋ ਰਹੇ ਆ, ਜਿਸ ਕਾਰਨ ਅਸੀਂ ਇਹਦਾ ਵਿਰੋਧ ਕਰ ਰਹੇ ਹਾਂ। ਦੇਖੋ ਜੀ, ਇਹ ਸਾਡਾ ਬਾਰਾਂ ਵਜੇ ਤੋਂ ਲੈ ਕੇ ਲਗਭਗ ਜਿਹੜੀ ਸਾਡੀ ਹੜਤਾਲ ਆ ਪੂਰਨ ਤੌਰ ਤੇ ਸਟਾਰਟ ਹੋ ਚੁੱਕੀ ਆ। ਤੇ ਅਸੀਂ ਅੱਜ ਸਾਡਾ ਸੌ ਪਰਸੈਂਟ ਹੈ ਜਿਹੜਾ ਸਟ੍ਰਾਈਕ ਹੈ ਉਹ ਪਨਬਸ ਦੇ ਵਿੱਚ, ਪੰਜਾਬ ਰੋਡਵੇਜ਼ ਵਿੱਚ ਤੇ ਪੀ ਆਰ ਟੀ ਦੇ ਵਿੱਚ ਜਿਹੜਾ ਮੌਜੂਦਾ ਕੰਮ ਕਰ ਰਿਹਾ ਸਟਾਫ ਉਹ ਅੱਜ ਹੜਤਾਲ ਤੇ ਗਿਆ। ਤੇ ਕੱਲ੍ਹ ਨੂੰ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਰਿਹਾਇਸ਼ ਵੱਲ ਜਾਵਾਂਗੇ, ਉੱਥੇ ਜਿਹੜੇ ਆਪਣੇ ਸਵਾਲ ਜਵਾਬ ਹੈ ਉਹਨਾਂ ਨੂੰ ਕਰਾਂਗੇ।
ਮੈਂ ਜਾਣਾ ਲਾਉਟ।
ਕਿੱਥੋਂ ਆਏ ਹੋ?
ਘਰਾਚੋਂ ਤੇ ਆਈ ਹਾਂ।
ਤੇ ਬੱਸ ਮਿਲ ਰਹੀ ਹੈ?
ਨਾ, ਹੁਣ ਤਾਂ ਹੁਣ ਆਈ ਹੋਈ ਆ।
ਹਾਂ।
ਚੜਨਾ ਹੁਣ ਬਸ।
ਇੱਥੇ ਇੱਥੇ ਜਿੱਥੇ ਪਹਿਲਾਂ ਤੁਸੀਂ ਆਉਂਦੇ ਹੋ, ਪਹਿਲਾਂ ਆਏ ਹੋ ਉਰੇ ਪਟਿਆਲਾ ਬੱਸ ਸਟੈਂਡ ਤੇ?
ਆਇਆ ਇੱਕ ਦੋ ਵਾਰੀ ਆ, ਉੱਥੇ ਤੇ ਚੜਿਆ।
ਹਾਂ।
ਖੰਨੇ ਮਲੋਟ।
ਅੱਛਾ, ਚਲੋ ਬੱਸ ਦੀ ਕੋਈ ਦਿੱਕਤ ਤਾਂ ਨਹੀਂ ਹਲੇ?
ਹਾਂ। ਭਈ ਹੁਣ ਤਾਂ ਪਤਾ ਲੱਗੂਗਾ ਹੀ ਆ, ਦਿੱਕਤ ਨਹੀਂ, ਖੜੇ ਤਾਂ ਹੈਗੇ ਹੋਈਆਂ, ਦਿੱਕਤ ਆ।
ਠੀਕ ਹੈ।
ਹਨਾ। ਹਾਂ।
ਬੇਬੇ ਇਕੱਲੀ ਆਈ ਹੈ?
ਕੱਲੇ ਹੋਈਆਂ, ਕੱਲੇ ਬਥੇਰੀ ਦੁਨੀਆ।
ਭੈਣ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਵਿੰਦਰ ਕੌਰ ਜੀ।
ਅਹ ਬੱਸ ਮਿਲ ਰਹੀ ਹੈ?
ਨਹੀਂ ਮਿਲ ਰਹੀ ਜੀ ਬੱਸ, ਕਿਉਂਕਿ ਮੈਨੂੰ ਘਰੋਂ ਹੀ ਨਹੀਂ ਪਤਾ ਸੀ ਸਾਰਾ ਵੀ ਬੱਸਾਂ ਬੰਦ ਹੋਣਗੀਆਂ, ਫਿਰ ਮੈਂ ਘਰੋਂ ਨਾ ਤੁਰਦੀ।
ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ?
ਪਰੇਸ਼ਾਨੀ, ਹਾਂ, ਪਰੇਸ਼ਾਨੀ ਬਹੁਤ ਆ ਜੀ। ਮੈਂ ਦੂਰ ਜਾਣਾ, ਬੇਟੇ ਕੋਲੇ ਜਾਣਾ ਗਾ, ਵੇਟ ਕਰ ਰਿਹਾ ਮੇਰੀ, ਤੇ ਸਮਾਨ ਆ ਮੇਰਾ ਨਾਲ, ਖਰਾਬ ਹੋ ਜਾਊਗਾ ਰਸਤੇ 'ਚ।
ਹਾਂ। ਕਿੱਥੇ ਜਾਣਾ ਹੈ?
ਮੈਂ ਮੋਹਾਲੀ ਜਾਣਾ ਜੀ।
ਔਖਾ ਹੋ ਰਿਹਾ ਹੈ।
ਹਾਂਜੀ, ਔਖਾ ਬਹੁਤ ਹੋ ਰਿਹਾ ਜੀ। ਇਹਨਾਂ ਨੂੰ ਪਹਿਲਾਂ ਦੱਸਣਾ ਚਾਹੀਦਾ।
ਦੱਸਣਾ ਚਾਹੀਦਾ ਨਾ ਜੀ।
ਹਾਂਜੀ, ਫਿਰ ਨਾ ਤੁਰਦੇ ਆਪਾਂ ਘਰੋਂ।
Thank you.